ਨੇ ਅਹੰਕਾਰ ਦੇ ਘੋੜੇ ਦੇ ਵਿੱਚ ਅੱਜ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਪਰਮਜੀਤ ਸਿੰਘ ਸਰਨਾ ਇੱਕ ਅਹੰਕਾਰਿਆ ਹੋਇਆ ਆਦਮੀ ਹੈ। ਅਕਾਲ ਤਖਤ ਨੂੰ ਹਮੇਸ਼ਾ ਚੈਲੰਜ ਕੀਤਾ ਤੇ ਪਰਮਜੀਤ ਸਿੰਘ ਸਰਨਾ ਨੇ ਕੀਤਾ। ਹਮੇਸ਼ਾ ਸੰਘਰਸ਼ ਜਿਹੜਾ ਹੈ ਉਹ ਜ਼ਮੀਨਾਂ ਤੇ ਬਹਿ ਕੇ ਹੁੰਦਾ। ਜਦ ਵੀ ਕੌਮ ਨੇ ਸੰਘਰਸ਼ ਕੀਤਾ, ਦਰੀਆਂ ਤੇ ਬਹਿ ਕੇ ਹੋਇਆ। ਘਰਾਂ 'ਚ ਬੈਠ ਕੇ ਇਹਨਾਂ ਵਰਗੇ ਏਸੀ ਚਲਾ ਕੇ ਡਰਾਇੰਗ ਰੂਮਾਂ 'ਚ ਬੈਠ ਕੇ ਕਦੀ ਸੰਘਰਸ਼ ਨਹੀਂ ਕੀਤਾ। ਮੈਨੂੰ ਇੱਕ ਵੀ ਸਟੈਪ ਦੱਸ ਦੇਣ ਕਿ ਅਕਾਲੀ ਦਲ ਨੇ ਕੌਮ ਲਈ, ਪੰਥ ਲਈ ਕੀ ਕੀਤਾ ਹੋਇਆ। ਕਿਹੜਾ ਵਿਧੀ ਵਿਧਾਨ ਹੈ ਉਹਦੀ ਰੂਪ ਰੇਖਾ ਕਿਹੜੀ ਹੈ?
ਜੀ,
ਫਿਰ ਦਿੱਲੀ ਦੇ ਵਿੱਚ ਦੋ ਦੋ ਸੰਗਰਾਂਦਾਂ ਕਿਉਂ ਮਨਾਉਂਦਾ ਰਿਹਾ, ਦੋ ਦੋ ਗੁਰਪੁਰਬ ਕਿਉਂ ਮਨਾਉਂਦਾ ਰਿਹਾ? ਉਸ ਵਕਤ ਤਾਂ ਫਿਰ ਵਿਧੀ ਵਿਧਾਨ ਕਿੱਥੇ ਗਿਆ ਸਰਦਾਰ ਪਰਮਜੀਤ ਸਿੰਘ ਸਰਨੇ ਦਾ? ਮਗਰ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਕਿ ਜਥੇਦਾਰ ਉੱਥੇ ਕੋਈ ਨਹੀਂ ਬੈਠਾ। ਇਹ ਆਪਣੇ ਹਿਸਾਬ ਦੇ ਨਾਲ ਮੋਲਡ ਕਰਨ ਦੀ ਕੋਸ਼ਿਸ਼ ਨਾ ਇਹ ਆਪਣੇ ਹਿਸਾਬ ਦੇ ਨਾਲ ਮੋਲਡ ਕਰਨ ਦੀ ਕੋਸ਼ਿਸ਼ ਨਾ ਕਰਨ। ਤੁਸੀਂ ਕਰਨਾ ਕੀ ਚਾਹ ਰਹੇ ਹੋ? ਤੁਸੀਂ ਕੌਮ ਦੇ ਨਾਲ ਕੀ ਖਿਲਵਾੜ ਕਰ ਰਹੇ ਹੋ? ਪਰਮਜੀਤ ਸਿੰਘ ਸਰਨਾ ਕਿਸੇ ਨੂੰ ਸਰਟੀਫਿਕੇਟ ਦੇਣ ਜੋਗਾ? ਵਾਸ਼ਿੰਗ ਪਾਊਡਰ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੌਮ ਨੇ ਧੋਤਾ।
ਪੁਰਾਣੇ ਜਥੇਦਾਰਾਂ ਦੀ ਬਹਾਲੀ ਵਾਸਤੇ ਅੱਜ ਇੱਕ ਵੱਡਾ ਜਿਹੜਾ ਮੋਰਚਾ ਹੈ ਉਹ ਅੱਜ ਇੱਥੇ ਲੱਗਿਆ ਗਿਆ ਹੈ, ਜਿਹਦੇ ਵਿੱਚ ਕਿ ਦਮਦਮੀ ਟਕਸਾਲ ਦੇ ਮੁਖੀ ਵੀ ਪਹੁੰਚੇ ਨੇ ਤੇ ਨਾਲ ਦਿੱਲੀ ਕਮੇਟੀ ਦੇ ਪ੍ਰਧਾਨ ਵੀ ਇਸ ਵੇਲੇ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਕੀ ਰੂਪਰੇਖਾ ਹੈ। ਸਰ, ਜਿਸ ਤਰੀਕੇ ਨਾਲ ਰੋਕਿਆ ਗਿਆ ਹੈ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਜਿਸ ਤਰੀਕੇ ਨਾਲ ਅੱਜ ਇੱਕ ਵੱਡਾ ਮਾਰਚ ਕੱਢਿਆ ਗਿਆ ਸੀ ਤੇ ਉਸ ਤੋਂ ਬਾਅਦ ਇੱਥੇ ਬ੍ਰੇਕ ਲਗਾ ਦਿੱਤੀ ਗਈ।
ਦੇਖੋ, ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਹੋਣਾਂ ਨੇ ਜਿਹੜੀ ਕਾਲ ਦਿੱਤੀ ਆ, ਸਮੁੱਚੇ ਪੰਥ ਦੀਆਂ ਵੱਡੀ ਵੱਡੀ ਜਥੇਬੰਦੀਆਂ ਨੂੰ, ਸੰਤ ਸਮਾਜ ਨੂੰ, ਨਿਮਰਲੀਏ ਸੰਤਾਂ ਨੂੰ, ਸੰਪਰਦਾਵਾਂ ਨੂੰ, ਔਰ ਬੜੇ ਪਿਆਰ ਦੇ ਨਾਲ ਰੋਸ ਮਾਰਚ ਕੱਢਦਾ ਹੋਏ ਗੁਰੂ ਸਾਹਿਬ ਦਾ ਨਾਮ ਸਿਮਰਨ ਕਰਦੇ ਹੋਏ ਇਹ ਮਾਰਚ ਕੱਢਿਆ ਜਾ ਰਿਹਾ ਸੀ। ਪਹਿਲੇ ਤਾਂ ਸਰਕਾਰਾਂ ਦੇ ਨਾਲ ਮਿਲ ਕੇ ਇਹਨੂੰ ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਰਸਤੇ ਥੋੜ੍ਹੇ ਥੋੜ੍ਹੇ ਜਿਹੇ ਖੁਰੇ ਬਣਾਤੇ ਗਏ ਕਿ ਇੱਥੇ ਪਹੁੰਚਣ ਤੱਕ ਸੰਗਤਾਂ ਨੂੰ ਜਿਹੜੀ ਹੈ ਮੁਸ਼ਕਿਲਾਂ ਹੋਣ, ਔਰ ਇੱਥੇ ਆ ਕੇ ਜਦ ਮੇਨ ਗੇਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਬੰਦ ਕਰਾਤਾ, ਇੱਥੋਂ ਪਤਾ ਚੱਲਦਾ ਹੈ ਕਿ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਢਾਹ ਲਾਉਣ ਵਾਸਤੇ, ਉਹਦੇ ਸਿਧਾਂਤਾਂ ਨੂੰ ਖੇਰੂ ਖੇਰੂ ਕਰਨ ਵਾਸਤੇ ਅੱਜ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤਾਲੁਕ ਹੋ ਚੁੱਕੀ ਹੈ, ਉਹਦੇ ਉੱਤੇ ਉਤਰੀ ਉਤਰ ਚੁੱਕੀ ਹੈ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਇਹਨਾਂ ਸਿਧਾਂਤਾਂ ਦੇ ਉੱਤੇ ਪਹਿਰਾ ਨਹੀਂ ਦੇਣਾ, ਕਿਉਂਕਿ ਜਥੇਦਾਰਾਂ ਦੀ ਬਹਾਲੀ ਵਾਸਤੇ ਇਹ ਮਾਰਚ ਰੱਖਿਆ ਗਿਆ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਲਗਾਉਣ ਦੇ ਵਿਧੀ ਵਿਧਾਨ ਵਾਸਤੇ ਜਿਹੜਾ ਬਣਾਇਆ ਜਾਏ ਉਹਦੇ ਉੱਤੇ ਇਹ ਅੱਜ ਦਾ ਰੋਸ ਮਾਰਚ ਸੀ। ਔਰ ਉਹੀ ਮੈਮੋਰੈਂਡਮ ਅੱਜ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਦੇਣਾ ਸੀ, ਮਗਰ ਉਹ ਨਾ ਕਿਸੇ ਦੇ ਨਾਲ ਗੱਲ ਕਰਨ ਨੂੰ ਤਿਆਰ ਹੈ। ਔਰ ਇੰਨੇ ਅਹੰਕਾਰ ਦੇ ਘੋੜੇ ਦੇ ਵਿੱਚ ਅੱਜ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਜਾਂ ਉਹਨਾਂ ਦੇ ਸੁਪਰੀਮੋ ਸਰਦਾਰ ਪ੍ਰਕਾ ਸੁਖਬੀਰ ਸਿੰਘ ਬਾਦਲ ਜਿਸ ਤਰ੍ਹਾਂ ਚੜ੍ਹੇ ਹੋਏ ਨੇ, ਮੈਨੂੰ ਲੱਗਦਾ ਹੈ ਕਿ ਜਿੰਨੀ ਕੁ ਰਹੀ ਸਹੀ ਜਿਹੜੀ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਰਹਿ ਗਈ ਹੈ, ਉਹਨੂੰ ਵੀ ਅੱਜ ਬੜੀ ਵੱਡੀ ਢਾਹ ਲਾਈ ਹੈ।
ਉਹ ਕਹਿੰਦੇ ਆਰਐਸਐਸ ਦਾ ਹੱਥ ਠੋਕਾ ਬਣ ਕੇ ਜਿਹੜੀ ਹੈ ਟੀਮ ਇਸ ਵੇਲੇ ਕੰਮ ਕਰ ਰਹੀ ਹੈ।
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਇਹਦੇ ਬਾਰੇ ਚੰਗੀ ਤਰ੍ਹਾਂ ਪਤਾ ਹੋਵੇਗਾ, ਕਿਉਂਕਿ ਬਾਈ ਸਾਲ ਉਹਨਾਂ ਦੀ ਸਾਂਝ ਰਹੀ ਹੈ ਉਹਨਾਂ ਨਾਲ। ਬਾਈ ਸਾਲ ਦੇ ਵਿੱਚ ਇਹਨਾਂ ਨੇ ਵਜ਼ਾਰਤਾਂ ਲਈਆਂ ਨੇ, ਇਹਨਾਂ ਨੇ ਕੇਂਦਰ ਦੇ ਵਿੱਚ ਆਪ ਵਜ਼ੀਰ ਬਣੇ ਨੇ, ਆਪਣੀ ਘਰ ਵਾਲੀ ਨੂੰ ਵਜ਼ੀਰ ਬਣਾਇਆ, ਤੇ ਇਹਨਾਂ ਨੂੰ ਆਰਐਸਐਸ ਦੀ ਆਈਡੀਓਲੋਜੀਆਂ, ਆਰਐਸਐਸ ਦੇ ਬਾਰੇ ਪਤਾ ਹੋਏਗਾ। ਸਾਡੇ ਨਾਲ ਤੇ ਅੱਜ ਤੱਕ ਨਾ ਕਿਸੇ ਆਰਐਸਐਸ ਦੇ ਬੰਦੇ ਨੇ ਗੱਲ ਕੀਤੀ ਹੈ ਔਰ ਨਾ ਹੀ ਮੈਨੂੰ ਲੱਗਦਾ ਕਿ ਇੱਥੇ ਆਇਆ ਹੋਇਆ ਜਿਹੜਾ ਬੰਦਾ ਕਿਸੇ ਰਾਜਨੀਤਿਕ ਦਲ ਦਾ। ਸਾਰੇ ਪੰਥ ਦੇ ਹਿਤੈਸ਼ੀ ਨੇ, ਪੰਥ ਦੇ ਦਰਦ ਰੱਖਣ ਵਾਲੇ ਨੇ, ਭਾਵੇਂ ਉਹ ਹਰਿਆਣਾ ਕਮੇਟੀ ਦੇ ਚੇਅਰਮੈਨ ਧਰਮ ਪ੍ਰਚਾਰ ਦੇ ਦਾਦੂਵਾਲ ਸਾਹਿਬ ਹੋਣ, ਜਿਨ੍ਹਾਂ ਨੇ ਪੰਥ ਲਈ ਕਈ ਸਾਲ ਜੇਲ੍ਹਾਂ ਵੀ ਕੱਟੀਆਂ, ਭਾਵੇਂ ਤਰਨਾ ਦਲ ਦੇ ਮੁਖੀ ਹੋਣ, ਭਾਵੇਂ ਬਾਬਾ ਹਰਨਾਮ ਸਿੰਘ ਜੀ ਆਪ ਹੋਣ, ਭਾਈ ਮੋਹਕਮ ਸਿੰਘ ਜੀ ਵਰਗੇ ਹੋਣ, ਇਹ ਸਾਰੀਆਂ ਜਿਹੜੇ ਬੰਦੇ ਲੋਕ ਨੇ, ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦਾ ਕਿਸੇ ਆਰਐਸਐਸ ਦੇ ਕਿਸੇ ਬੰਦੇ ਨਾਲ ਸਾਂਝ ਵੀ ਹੋਏ, ਕਿਸੇ ਨੂੰ ਕਿਸੇ ਦਾ ਟੈਲੀਫੋਨ ਨੰਬਰ ਵੀ ਪਤਾ ਹੋਏ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਚੰਗੀ ਤਰ੍ਹਾਂ ਜਾਣਦੇ ਨੇ ਕਿ ਕੌਣ।
ਪਰ ਪਰਮਜੀਤ ਸਿੰਘ ਸਰਨਾ ਨੇ ਵੀ ਕੱਲ ਬਿਆਨ ਦਿੱਤਾ, ਤੁਸੀਂ ਸੁਣਿਆ ਹੋਵੇਗਾ, ਸਾਫ਼ ਤੌਰ ਦੇ ਉੱਤੇ ਉਹ ਇਲਜ਼ਾਮ ਹੀ ਲਗਾ ਰਹੇ ਨੇ। ਉਹ ਕਹਿੰਦੇ ਜੀ ਇਹ ਤੇ ਬਿਲਕੁਲ ਉਹਨਾਂ ਦੀ ਬੀ ਟੀਮ ਬਣ ਕੇ ਕੰਮ ਕਰ ਰਹੇ ਨੇ।
ਦੇਖੋ, ਪਰਮਜੀਤ ਸਿੰਘ ਸਰਨਾ ਇੱਕ ਅਹੰਕਾਰਿਆ ਹੋਇਆ ਆਦਮੀ ਹੈ, ਜਿਹਨੇ ਹਮੇਸ਼ਾ ਕੌਮ ਨੂੰ ਢਾਹ ਲਾਈ ਹੈ ਔਰ ਅਕਾਲ ਤਖਤ ਸਾਹਿਬ ਦੇ ਉਲਟ ਚੱਲਿਆ।
ਜੀ।
ਦਿੱਲੀ ਦੀ ਸੰਗਤ ਨੇ ਇਹਨਾਂ ਨੂੰ ਨਿਕਾਰ ਕੇ ਘਰ 'ਚ ਐਸੇ ਕਰਕੇ ਬਿਠਾਇਆ ਸੀ ਦੋ ਹਜ਼ਾਰ ਤੇਰਾਂ 'ਚ ਕਿ ਉਸ ਵਕਤ ਇਹ ਆਪਣੇ ਜਿਸ ਵਕਤ ਗੁਰੂ ਘਰ ਦੀਆਂ ਸੇਵਾਵਾਂ ਇਹਨਾਂ ਨੂੰ ਮਿਲੀਆਂ ਹੋਈਆਂ ਸੀ, ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਇਹਨਾਂ ਦੇ ਰਾਜ 'ਚ ਬਣੇ ਆ। ਅਕਾਲ ਤਖਤ ਨੂੰ ਹਮੇਸ਼ਾ ਚੈਲੰਜ ਕੀਤਾ ਤੇ ਪਰਮਜੀਤ ਸਿੰਘ ਸਰਨਾ ਨੇ ਕੀਤਾ। ਔਰ ਇਸ ਵਾਰੀ ਵੀ ਜਿਸ ਵਕਤ ਦੋ ਅਕਤੂਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹਦੇ ਭਰਾ ਨੂੰ ਹਰਵਿੰਦਰ ਸਿੰਘ ਸਰਨੇ ਨੂੰ ਤਨਖਾਹੀਆ ਘੋਸ਼ਿਤ ਕੀਤਾ, ਉਹਦੀ ਬਦਲਾਖੋਰੀ ਦੀ ਨੀਤੀ ਦੇ ਹਿਸਾਬ ਨਾਲ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ। ਇਹ ਉਹੀ ਸ਼ਖਸ ਹੈ ਜਿਹਦੇ ਘਰ ਦੇ ਵਿੱਚ ਬੈਠ ਕੇ ਭੁਪਿੰਦਰ ਹੁੱਡਾ, ਜਿਹੜਾ ਹਰਿਆਣਾ ਦਾ ਸੀਐਮ ਸੀ ਕਾਂਗਰਸ ਦਾ, ਔਰ ਰਾਹੁਲ ਗਾਂਧੀ ਦੇ ਇਸ਼ਾਰੇ ਦੇ ਉੱਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨੀਂਹ ਸਰਦਾਰ ਪਰਮਜੀਤ ਸਿੰਘ ਸਰਨੇ ਦੇ ਘਰ ਦੇ ਵਿੱਚ ਰੱਖੀ ਹੈ। ਜੇ ਅਗਰ ਇਸ ਗੱਲ ਤੋਂ ਮੁਨਕਰ ਹੁੰਦਾ ਤੇ ਮੇਰੇ ਨਾਲ ਸਾਹਮਣੇ ਡਿਬੇਟ ਤੇ ਬਿਠਾ ਦਿਓ ਕਿ ਝਿੰਡੇ ਦੇ ਨਾਲ ਇਹਨੇ ਉੱਥੇ ਬੈਠ ਕੇ ਸ਼ੁਰੂਆਤ ਨਹੀਂ ਕੀਤੀ। ਹਰਿਆਣਾ ਕਮੇਟੀ ਦੀ ਨੀਂਹ ਰੱਖੀ ਗਈ, ਹਰਿਆਣਾ ਕਮੇਟੀ ਦੇ ਜਦ ਕੋਰਟ ਵਿੱਚ ਕੇਸ ਚਲੇ ਗਏ, ਕੋਰਟਾਂ ਤੋਂ ਆਰਡਰ ਹੋ ਗਏ, ਫਿਰ ਇਹ ਆਰਐਸਐਸ ਦੇ ਕਹਿਣ ਤੇ ਹੋ ਗਏ। ਸੋ ਪਰਮਜੀਤ ਸਿੰਘ ਸਰਨਾ ਇੱਕ ਜਿਹੜੇ ਬੰਦੇ ਨੇ ਪਿਛਲੇ ਬਾਰਾਂ ਪੰਦਰਾਂ ਸਾਲਾਂ ਤੋਂ ਜਿਹਨੂੰ ਨਕਾਰ ਚੁੱਕੀ ਹੈ। ਗੱਲ ਇਹੀ ਹੋਈ ਹੈ ਕਿ ਜਿੱਥੇ ਦਿੱਲੀ 'ਚ ਸਰਨਿਆਂ ਨੂੰ ਨਕਾਰ ਚੁੱਕੀ ਹੈ, ਪੰਜਾਬ ਦੇ ਵਿੱਚ ਬਾਦਲਾਂ ਨੂੰ ਸੰਗਤ ਨਕਾਰ ਚੁੱਕੀ ਹੈ, ਅੱਜ ਇਹ ਨਕਾਰੇ ਹੋਏ ਆਦਮੀ ਇੱਕ ਦੂਜੇ ਨਾਲ ਹੱਥ ਮਿਲਾ ਕੇ ਜਿਸ ਤਰੀਕੇ ਦੇ ਨਾਲ ਬਾਕੀ ਪੰਥ ਨੂੰ ਗੁੰਮਰਾਹ ਕਰ ਰਹੇ ਨੇ, ਕਰ ਨਹੀਂ ਰਹੇ, ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪੰਥ ਇਕੱਠਾ। ਅੱਜ ਪੰਥ ਦੇਖੋ ਤੁਹਾਡੇ ਸਾਹਮਣੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਲੋਕ ਪਹੁੰਚੇ।
ਪਰ ਇਸ ਤਰੀਕੇ ਨਾਲ ਪੰਥ ਦਾ ਜ਼ਮੀਨ ਤੇ ਬਹਿਣਾ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਇੱਕ ਪਾਸੇ
ਦੇਖੋ, ਹਮੇਸ਼ਾ ਸੰਘਰਸ਼ ਜਿਹੜਾ ਹੈ ਉਹ ਜ਼ਮੀਨਾਂ ਤੇ ਬਹਿ ਕੇ ਹੁੰਦਾ ਔਰ ਇੱਥੇ ਕੋਈ ਡਾਂਗ ਸੋਟਾ ਨਹੀਂ ਚਲਾਇਆ ਗਿਆ। ਬੜੇ ਪਿਆਰ ਦੇ ਨਾਲ ਗੁਰੂ ਸਾਹਿਬ ਦੀਆਂ ਬਾਣੀਆਂ ਪੜ੍ਹੀ ਜਾ ਰਹੀਆਂ ਨੇ, ਨਾਮ ਸਿਮਰਨ ਹੋ ਰਿਹਾ। ਇੱਥੇ ਕਿਸੇ ਨੇ ਇਹ ਨਹੀਂ ਕੀਤਾ। ਜਦ ਵੀ ਕੌਮ ਨੇ ਸੰਘਰਸ਼ ਕੀਤਾ, ਦਰੀਆਂ ਤੇ ਬਹਿ ਕੇ ਹੋਇਆ, ਡਾਂਗਾ ਖਾ ਕੇ ਹੋਇਆ, ਜੇਲਾਂ ਕੱਟ ਕੇ ਹੋਇਆ। ਘਰਾਂ 'ਚ ਬੈਠ ਕੇ ਇਹਨਾਂ ਵਰਗੇ ਏਸੀ ਚਲਾ ਕੇ ਡਰਾਇੰਗ ਰੂਮਾਂ 'ਚ ਬੈਠ ਕੇ ਕਦੀ ਸੰਘਰਸ਼ ਨਹੀਂ ਕੀਤਾ। ਇਹੀ ਤੇ ਇਹਨਾਂ ਲੋਕਾਂ ਨੂੰ ਪਰੇਸ਼ਾਨੀ ਹੈ, ਕਿਉਂਕਿ ਇਹਨਾਂ ਨੇ ਹਮੇਸ਼ਾ ਜਿਹੜੀ ਸਿਆਸਤ ਕੀਤੀ ਹੈ, ਚਾਹੇ ਉਹ ਸਰਨਾ ਸਾਹਿਬ ਹੋਣ, ਚਾਹੇ ਉਹ ਅੱਜ ਬਾਦਲ ਸਾਹਿਬ ਹੋਣ। ਅਸੀਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਗੱਲ ਨਹੀਂ ਕਰਦੇ, ਮਗਰ ਜਿਸ ਦਿਨ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ 'ਚ ਅਕਾਲੀ ਦਲ ਦੀ ਬਾਗਡੋਰ ਆਈ ਹੈ, ਮੈਨੂੰ ਇੱਕ ਵੀ ਸਟੈਪ ਦੱਸ ਦੇਣ ਕਿ ਅਕਾਲੀ ਦਲ ਨੇ ਕੌਮ ਲਈ, ਪੰਥ ਲਈ ਕੀ ਕੀਤਾ ਹੋਏ।
ਉਹ ਕਹਿੰਦੇ ਜਿਹੜੇ ਜਿਹੜੇ ਜਥੇਦਾਰ ਲਾਏ ਗਏ ਆ, ਉਹ ਜਿਸ ਵਿਧੀ ਵਿਧਾਨ ਨਾਲ ਲਾਏ ਗਏ ਸੀ, ਉਸੇ ਵਿਧੀ ਵਿਧਾਨ ਨਾਲ ਉਤਾਰੇ ਵੀ ਗਏ ਆ।
ਦੇਖੋ, ਕਿਹੜਾ ਵਿਧੀ ਵਿਧਾਨ ਹੈ?
ਜੀ, ਉਹ ਕਹਿੰਦੇ ਜੀ ਐਸਜੀਪੀਸੀ ਕੋ ਅਧਿਕਾਰ ਹੈ, ਐਸਜੀਪੀਸੀ ਦੀ ਅੰਤਰਿਮ ਕਮੇਟੀ ਕੋ ਅਧਿਕਾਰ ਹੈ, ਉਹਨੇ ਲਾਏ ਤੇ ਉਹਨੇ ਉਤਾਰ ਤੇ।
ਉਹਦੀ ਰੂਪ ਰੇਖਾ ਕਿਹੜੀ ਹੈ? ਜਦ ਅਕਾਲ ਤਖਤ ਦਾ ਜਥੇਦਾਰ ਨਾਨਕਸ਼ਾਹੀ ਕੈਲੰਡਰ ਨੂੰ ਰੱਦ ਕਰਦਾ, ਉਸ ਵਕਤ ਤਾਂ ਫਿਰ ਵਿਧੀ ਵਿਧਾਨ ਕਿੱਥੇ ਗਿਆ ਸਰਦਾਰ ਪਰਮਜੀਤ ਸਿੰਘ ਸਰਨੇ ਦਾ? ਫਿਰ ਦਿੱਲੀ ਦੇ ਵਿੱਚ ਦੋ ਦੋ ਸੰਗਰਾਂਦਾਂ ਕਿਉਂ ਮਨਾਉਂਦਾ ਰਿਹਾ, ਦੋ ਦੋ ਗੁਰਪੁਰਬ ਕਿਉਂ ਮਨਾਉਂਦਾ ਰਿਹਾ? ਇਹ ਆਪਣੇ ਹਿਸਾਬ ਦੇ ਨਾਲ ਮੋਲਡ ਕਰਨ ਦੀ ਕੋਸ਼ਿਸ਼ ਨਾ ਕਰਨ। ਅਕਾਲ ਤਖਤ ਸਾਹਿਬ ਸਰਵੋੱਚ ਹੈ ਔਰ ਸਾਰੇ ਪੂਰੇ ਵਿਸ਼ਵ ਭਰ ਦੇ ਲੋਕਾਂ ਦਾ ਸਾਂਝਾ ਹੈ, ਨਾ ਕਿ ਸ਼੍ਰੋਮਣੀ ਕਮੇਟੀ ਦਾ ਇਕੱਲਾ ਹੈ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਰਾਤੀ ਉੱਠ ਕੇ ਕਿਸੇ ਦੇ ਵੀ ਸਿਰ ਤੇ ਪੱਗ ਰੱਖ ਦੇਗਾ ਔਰ ਉਹਨੂੰ ਕਹੇਗਾ ਅੱਜ ਤੋਂ ਬਾਅਦ ਇਹ ਸਾਡੇ ਜਥੇਦਾਰ ਹੋ ਗਏ। ਬਹੁਤ ਸਤਿਕਾਰਯੋਗ ਨੇ ਗੜਗੱਜ ਸਾਹਿਬ, ਮੈਂ ਉਹਨਾਂ ਨੂੰ ਨਿੱਜੀ ਤੌਰ ਦੇ ਉੱਤੇ ਕੋਈ ਗੱਲ ਨਹੀਂ ਕਰ ਸਕਦਾ ਔਰ ਕਿਉਂਕਿ ਮੈਂ ਉਹਨਾਂ ਨਾਲ ਪੁਰਾਣਾ ਵਾਕਫ ਵੀ ਹਾਂ, ਮੈਂ ਉਹਨਾਂ ਦੀ ਗੁਰਮਤਿ ਦੇ ਗਿਆਨ ਦੇ ਉੱਤੇ ਗੱਲ ਨਹੀਂ ਕਰ ਸਕਦਾ, ਮਗਰ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਲਾਇਆ ਗਿਆ ਇਹ ਬਿਲਕੁਲ ਕੌਮ ਨੂੰ ਨਾਮਨਜ਼ੂਰ ਹੋਇਆ ਔਰ ਅੱਜ ਕੌਮ ਦਾ ਜਿਹੜਾ ਗੁੱਸਾ ਹੈ ਤੁਹਾਡੇ ਸਾਹਮਣੇ ਸੜਕਾਂ ਤੇ।
ਜੀ, ਪਰ ਇਹ ਕਿਤੇ ਬਹਿ ਕੇ ਵੀ ਖਤਮ ਕੀਤਾ ਜਾ ਸਕਦਾ ਜ਼ਰੂਰ।
ਬਹਿ ਕੇ ਗੱਲ ਨਹੀਂ ਕਰ ਰਹੇ, ਬਹਿ ਕੇ ਕੌਣ ਗੱਲ ਕਰਦਾ?
ਹੂੰ
ਇਹ ਜਿਹੜੇ ਬੰਦ ਦਰਵਾਜ਼ਿਆਂ ਦੇ ਵਿੱਚ ਆਪਣੇ ਟਾਊਟਸ ਭੇਜਦੇ ਨੇ, ਉਹ ਜਾ ਕੇ ਗੱਲ ਕਰਦੇ ਨੇ, ਨਾਲ ਦਬੀ ਜ਼ਬਾਨ ਵਿੱਚ ਧਮਕਾਉਂਦੇ ਨੇ ਤੇ ਨਾਲ ਗੱਲ ਕਰਦੇ ਨੇ, ਕਿਉਂਕਿ ਐਸਜੀਪੀਸੀ ਦਾ ਕੰਟਰੋਲ ਸਾਡੇ ਕੋਲ ਹੈ, ਟਾਸਕ ਫੋਰਸ ਸਾਡੇ ਕੋਲ ਹੈ। ਤੁਸੀਂ ਅੱਜ ਦੇਖੋ, ਜੇ ਤੁਸੀਂ ਗੱਲ ਕਰਨੀ ਸੀ ਤੇ ਤੁਸੀਂ ਅੱਜ ਪੰਜ ਬੰਦਿਆਂ ਨੂੰ ਅੰਦਰ ਜਾਣ ਦਿੰਦੇ, ਉਹਨਾਂ ਨੂੰ ਕਹਿੰਦੇ ਆਓ ਸਾਡੇ ਨਾਲ ਗੱਲ ਕਰੋ। ਅੰਦਰ ਧਾਮੀ ਸਾਹਿਬ ਬੈਠੇ ਆ। ਅੱਜ ਕਿੰਨੇ ਵੱਡਾ ਸ਼੍ਰੋਮਣੀ ਕਮੇਟੀ ਦਾ ਦੁਖਾਂਤ ਹੈ ਕਿ ਬਜਟ ਇਜਲਾਸ ਚੱਲ ਰਿਹਾ, ਉੱਥੇ ਮਤੇ ਪਾਸ ਕੀਤੇ ਜਾ ਰਹੇ ਨੇ, ਮਗਰ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਕਿ ਜਥੇਦਾਰ ਉੱਥੇ ਕੋਈ ਨਹੀਂ ਬੈਠਾ। ਬਿਨਾਂ ਜਥੇਦਾਰਾਂ ਦੀ ਮੌਜੂਦਗੀ ਦੇ ਵਿੱਚ ਤੁਸੀਂ ਇਜਲਾਸ ਕਰਦੇ ਪਏ ਹੋ, ਤੁਸੀਂ ਰਾਤ ਦੇ ਅੰਧੇਰਿਆਂ ਦੇ ਵਿੱਚ ਜਥੇਦਾਰਾਂ ਦੇ ਸਿਰਾਂ ਤੇ ਪੱਗ ਰੱਖਦੇ ਪਏ ਹੋ। ਤੁਸੀਂ ਕਰਨਾ ਕੀ ਚਾਹ ਰਹੇ ਹੋ? ਤੁਸੀਂ ਕੌਮ ਦੇ ਨਾਲ ਕੀ ਖਿਲਵਾੜ ਕਰ ਰਹੇ
ਪਰ ਇਹ ਕਿਸ ਤਰੀਕੇ ਨਾਲ ਕੌਮ ਤੇ ਫਿਰ ਇੱਕ ਸੁਨੇਹਾ ਤੇ ਕੌਮ ਨੂੰ ਬੁਰਾ ਹੀ ਜਾ ਰਿਹਾ ਜੀ।
ਹੋ? ਬਿਲਕੁਲ ਬੁਰਾ ਜਾ ਰਿਹਾ, ਬਿਲਕੁਲ ਰੋਸ਼ ਹੈ ਸਾਨੂੰ ਸਾਰਿਆਂ ਨੂੰ।
ਪਰ ਜ਼ਿੰਮੇਵਾਰ ਤੇ ਸਾਰੇ ਜਿਹੜੇ ਵੱਡੇ ਲੋਕ ਨੇ ਉਹੀ ਨੇ, ਜਿਸ ਤਰ੍ਹਾਂ ਤੁਸੀਂ ਵੀ ਦਿੱਲੀ ਕਮੇਟੀ ਪ੍ਰਧਾਨ ਨੇ, ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਜਾਂ ਕੋਈ ਵੀ ਹੈ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਟੀਮ ਇੱਥੇ ਆਈ ਹੈ। ਬਾਬਾ ਹਰਨਾਮ ਸਿੰਘ ਧੂਮੇ ਨੇ ਸਾਨੂੰ ਕਾਲ ਕੀਤੀ ਹੈ। ਪੰਥ ਦੀ ਨੂੰ ਲੋੜ ਸੀ, ਅਸੀਂ ਪੰਥ ਨਾਲ ਖਲੋਤੇ ਹਾਂ। ਸਾਡੇ ਨਾਲ ਡਾਇਲੋਗ ਦੇ ਵਿੱਚ ਜਿਸ ਵਕਤ ਭਾਈ ਰੋਜ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਈ ਸੀ ਤਾਂ ਜਥੇਦਾਰ ਸਾਹਿਬ ਨੇ ਟੀਮ ਬਣਾਈ ਸੀ, ਕਮੇਟੀ ਬਣਾਈ ਸੀ, ਤਦ ਸਾਨੂੰ ਧਾਮੀ ਸਾਹਿਬ ਨੇ ਕਾਲ ਕੀਤੀ ਸੀ, ਤਾਂ ਵੀ ਆਇਆ। ਹਰ ਪੰਥਕ ਕੰਮ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਅੱਗੇ ਵੱਧਦੀ ਹੈ ਔਰ ਅਗਰ ਸਾਨੂੰ ਆਉਣ ਦੇ ਉੱਤੇ ਸਾਡੇ ਨਾਲ ਔਰ ਦੇ ਨਾਲ ਦੇ ਬੰਦਿਆਂ ਦੇ ਉੱਤੇ ਆਰਐਸਐਸ ਬੀਜੇਪੀ ਦੇ ਟੈਗ ਲਗਾਉਣਗੇ।
ਸਾਫ਼ ਸਾਫ਼ ਕਹਿ ਰਹੇ ਜੀ, ਉਹ ਕਹਿੰਦੇ ਹੱਥ ਟੋਕਾ ਬਣ ਕੇ ਆਇਆ।
ਨਹੀਂ, ਪਰਮਜੀਤ ਸਿੰਘ ਸਰਨਾ ਦਾ ਸਾਫ਼ ਕਹਿਣ ਦਾ ਕੀ ਹੋਇਆ? ਪਰਮਜੀਤ ਸਿੰਘ ਸਰਨਾ ਕਿਸੇ ਨੂੰ ਸਰਟੀਫਿਕੇਟ ਦੇਣ ਜੋਗਾ? ਇਹਦੀ ਪੈਂਟ ਉਤਾਰ ਕੇ ਦੇਖੋ, ਨਿੱਕਰ ਨਿਕਲੇਗੀ ਇਹਦੇ ਚੋਂ। ਪਰਮਜੀਤ ਸਿੰਘ ਸਰਨਾ ਇਹ ਇਹ ਦਾ ਮਤਲਬ ਜਿਹੜਾ ਪਿਛੋਕੜ ਹੈ, ਇਹਦੇ ਪਿਓ ਪਿਤਾ ਜੀ ਦੇ ਬਾਰੇ, ਇਹਦੇ ਦਾਦਾ ਜੀ ਬਾਰੇ ਮੈਂ ਬੋਲਣਾ ਨਹੀਂ ਚਾਹੁੰਦਾ, ਸਾਰੇ ਬਜ਼ੁਰਗਾਂ ਨੇ, ਇਹ ਸਾਰੀਆਂ ਸਰਕਾਰਾਂ ਦੇ ਨੇ, ਇਹ ਇਹ ਏਜੰਸੀਆਂ ਦਾ ਆਦਮੀ ਹੈ। ਇਹਨੇ ਹਮੇਸ਼ਾ ਜਿਸ ਵਕਤ ਤੁਸੀਂ ਆਪ ਦੇਖ ਲਓ, ਮੈਂ ਨਹੀਂ ਕਹਿ ਰਿਹਾ, ਤੁਸੀਂ ਇਹਨੂੰ ਆਪਣੇ ਮੀਡੀਆ ਥਰੂ ਐਨਾਲਾਈਜ਼ ਕਰਕੇ ਦੇਖੋ ਕਿ ਜਿਸ ਦਿਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜਿਆ, ਅਕਾਲੀ ਦਲ ਦਾ ਗ੍ਰਾਫ ਵਧਿਆ ਜਾਂ ਘਟਿਆ? ਤੇ ਇਹ ਜਿਉਂਦ ਹੈ ਕਿਉਂਕਿ ਉਹਨੂੰ ਭੇਜੇ ਹੀ ਇਸੇ ਕਰਕੇ ਹੋਇਆ ਏਜੰਸੀਆਂ ਨੇ ਕਿ ਜਿਹੜੀ ਸਰਕਾਰ ਦੀਆਂ ਏਜੰਸੀਆਂ ਹੁੰਦੀਆਂ ਨੇ ਜਿਹੜੀਆਂ ਇਹ, ਕਿਉਂਕਿ ਆਈਐਸਆਈ ਦੇ ਨਾਲ ਰਿਹਾ, ਪਾਕਿਸਤਾਨ ਦਾ ਹਮੇਸ਼ਾ ਟਾਊਟ ਰਿਹਾ।
ਕਿਹੜੀ ਏਜੰਸੀਆਂ?
ਪਾਕਿਸਤਾਨ ਦੇ ਵਿੱਚ ਇਹਦੇ ਪਾਸਪੋਰਟ ਦੇ ਉੱਤੇ ਮੈਂ ਤਕਰੀਬਨ ਕਹਿ ਸਕਦਾ ਕਿ ਸੌ ਤੋਂ ਉੱਤੇ ਵੀਜ਼ਾ ਲੱਗਿਆ ਹੋਇਆ ਪਾਕਿਸਤਾਨ ਦਾ, ਜਾ ਕੇ ਦਿਖਾ ਦੇਣ ਅਗਰ ਨਹੀਂ ਲੱਗਿਆ ਤੇ।
ਉਹ ਕਹਿੰਦੇ ਮੈਂ ਤੇ ਸੇਵਾ ਕਰਨ ਜਾਂਦਾ ਰਿਹਾ।
ਨਹੀਂ, ਸੇਵਾ ਕਰਨ ਜਾਂਦਾ ਰਿਹਾ, ਸੇਵਾ ਕਰਨ ਵਾਸਤੇ ਹੋਰ ਕੋਈ ਨਹੀਂ ਹੈ ਹਿੰਦੁਸਤਾਨ 'ਚ। ਮੈਨੂੰ ਕੋਈ ਦੂਸਰਾ ਆਦਮੀ ਦਿਖਾ ਦੇਣਾ ਜਿਹਦੇ ਉੱਤੇ ਪਾਸਪੋਰਟ ਦੇ ਉੱਤੇ ਇੰਨੇ ਸਾਰੇ ਵੀਜ਼ੇ ਲੱਗਦੇ ਹੋਣ। ਸੇਵਾ ਦੇ ਨਾਮ ਦੇ ਉੱਤੇ ਤੁਸੀਂ ਏਜੰਸੀਆਂ ਦੇ, ਪਹਿਲੇ ਤੁਸੀਂ ਦੇਸ਼ ਦੇ ਖਿਲਾਫ ਗੱਲ ਕਰਦੇ ਰਹੇ, ਕੌਮ ਦੇ ਖਿਲਾਫ ਕਰਦੇ ਰਹੇ, ਅਕਾਲ ਤਖਤ ਸਾਹਿਬ ਨੂੰ ਕਮਜ਼ੋਰ ਕਰਨ ਦੀ ਗੱਲ ਕਰਦੇ ਰਹੇ। ਇਹ ਏਜੰਡਾ ਸਰਦਾਰ ਪਰਮਜੀਤ ਸਿੰਘ ਸਰਨਾ ਦਾ ਔਰ ਇਹ ਇਸ ਏਜੰਡੇ ਦੇ ਉੱਤੇ ਉਹ ਦਿਨ ਬੇ ਦਿਨ ਇਸ ਕਰਕੇ ਕਾਮਯਾਬ ਹੋ ਰਿਹਾ ਕਿਉਂਕਿ ਅਕਾਲੀ ਦਲ ਦਿਨ ਬੇ ਦਿਨ ਕਮਜ਼ੋਰ ਹੋ ਰਿਹਾ ਔਰ ਐਸੇ ਬੰਦੇ ਜਦ ਤੱਕ ਨਾਲ ਰੱਖਣਗੇ, ਅਕਾਲੀ ਦਲ ਨੇ ਹੋਰ ਕਮਜ਼ੋਰ ਹੋਣਾ।
ਅੱਛਾ, ਹੁਣ ਜੇ ਸਰਨਾ ਪਹਿਲੇ ਕਾਂਗਰਸ 'ਚ ਰਹੇ, ਉਸ ਵੇਲੇ ਗੀਤ ਗਾਉਂਦੇ ਸੀ, ਤੇ ਹੁਣ ਅਕਾਲੀ ਦਲ 'ਚ ਨੇ ਤੇ ਹੁਣ ਸੁਖਬੀਰ ਦੇ ਗੀਤ ਗਾਉਂਦੇ।
ਇਹ ਤਾਂ ਸਰਨਾ ਸਾਹਿਬ ਦੱਸ ਸਕਦੇ ਆ ਕਿ ਕਿਹੜਾ ਐਸਾ ਵਾਸ਼ਿੰਗ ਪਾਊਡਰ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੌਮ ਨੇ ਧੋਤਾ। ਤੁਹਾਡੇ ਤੋਂ ਪਹਿਲਾਂ ਜਿਸ ਵਕਤ ਇਲੈਕਸ਼ਨ ਦੋ ਹਜ਼ਾਰ ਇੱਕੀ ਦੀ ਲੜਿਆ, ਇਹਦੇ ਕੋਲੋਂ ਤਿੰਨ ਸੌ ਅਠਾਈ ਮਹਾਰਾਜ ਦੇ ਸਰੂਪਾਂ ਦੀ ਚੋਰੀ ਦੇ ਮੁੱਦੇ ਦੇ ਉੱਤੇ ਲੜਿਆ, ਬਰਗਾੜੀ ਦੇ ਕਾਂਡ ਦੇ ਉੱਤੇ ਲੱਗਿਆ, ਮਹਾਰਾਜ ਦੀ ਬੇਅਦਬੀਆਂ ਦੇ ਉੱਤੇ ਹੋਇਆ। ਹਾਰਨ ਤੋਂ ਬਾਅਦ ਦੋ ਮਹੀਨਿਆਂ ਦੇ ਵਿੱਚ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਠੀਕ ਹੋ ਗਿਆ, ਜਿਹੜਾ ਇਹਨੂੰ ਘਰ ਆ ਕੇ ਲੈ ਗਿਆ ਕਿਉਂਕਿ ਇਹਦੇ ਹੱਥ ਪੱਲੇ ਕੱਖ ਨਹੀਂ ਆਇਆ। ਤੇ ਮੈਨੂੰ ਪੁੱਛ, ਇਹਦੇ ਕੋਲ ਪੁੱਛੋ ਵੀ ਜਿਹੜੇ ਸਵਾਲ ਤੂੰ, ਮੈਂ ਲੰਬੀ ਗੱਲ ਹੀ ਨਹੀਂ ਕਰ ਰਿਹਾ ਬਾਈ ਸਾਲਾਂ ਦੀ, ਮੈਂ ਸਿਰਫ ਦੋ ਹਜ਼ਾਰ ਇੱਕੀ ਦੀ ਚੋਣਾਂ ਦੀਆਂ ਸਪੀਚਾਂ ਚੁੱਕ ਲਓ ਔਰ ਦੋ ਹਜ਼ਾਰ ਬਾਈ ਦੀ ਐਂਡ ਵਿੱਚ ਇਸ ਵਕਤ ਅਕਾਲੀ ਦਲ ਜੁਆਇਨ ਕਰਦਾ, ਇੱਕ ਸਾਲ ਦੇ ਵਿੱਚ ਵਿੱਚ ਕਿਹੜਾ ਐਸਾ ਫਰਕ ਪੈ ਗਿਆ ਕਿ ਅਕਾਲੀ ਦਲ ਦੇ ਪ੍ਰਧਾਨ ਨੂੰ ਸੰਗਤ ਨੇ ਕਲੀਨ ਚਿੱਟ ਦੇ ਦਿੱਤੀ, ਅਕਾਲ ਤਖਤ ਨੇ ਕਲੀਨ ਚਿੱਟ ਦਿੱਤੀ। ਦੋ ਦਸੰਬਰ ਨੂੰ ਸਰੇਆਮ ਸਾਰੇ ਗੁਨਾਹ ਕਬੂਲ ਕੀਤੇ ਹੈ। ਤੈਨੂੰ ਤਾਂ ਸ਼ਰਮ ਹੁੰਦੀ, ਤੈਨੂੰ ਉਸੇ ਦਿਨ ਇੱਥੋਂ ਅਸਤੀਫਾ ਦੇ ਕੇ ਦਿੱਲੀ ਪਹੁੰਚਣਾ ਚਾਹੀਦਾ ਸੀ, ਕਿਉਂਕਿ ਤੇਰੇ ਭਰਾ ਨੂੰ ਵੀ ਇਸੇ ਕਰਕੇ ਕੱਢਿਆ ਔਰ ਤੇਰਾ ਤੇਰਾ ਵੀ ਤੁਹਾਡਾ ਜ਼ਮੀਰ ਹੀ ਮਰ ਚੁੱਕਾ ਹੋਇਆ ਤੁਸੀਂ, ਕਿਉਂਕਿ ਤੁਸੀਂ ਲੋਕ ਸਿਰਫ ਦੇਖੋ ਉਹ ਪਰਸਨਲ ਏਜੰਡੇ ਤੇ ਨਾ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਹੋਣਾ ਨੇ ਜਿਹੜੀ ਗੱਲ ਰੱਖੀ, ਕਿਉਂਕਿ ਉਹ ਉਹ ਇੱਕ ਬੋਲਣ ਦੀ ਉਹਨਾਂ ਦੇ ਵਿੱਚ ਜਾਂਚ ਚੰਗੀ ਸੀ, ਉਹ ਤਿੰਨਾਂ ਜਥੇਦਾਰਾਂ ਦੇ ਵਿੱਚ ਜ਼ਿਆਦਾ ਵੋਕਲ ਸੀ, ਮੀਡੀਆ ਨੂੰ ਰਿਪਰੈਜ਼ੈਂਟ ਕਰਦੇ ਸੀ, ਇਸ ਕਰਕੇ ਉਹਨਾਂ ਦੇ ਖਿਲਾਫ ਹੋ ਗਿਆ।
ਤੇ ਉਹ ਤੇ ਗਿਆਨੀ ਹਰਪ੍ਰੀਤ ਦੇ ਖਿਲਾਫ ਹੀ ਬੋਲਦੇ ਰਹੇ।
ਮਗਰ ਜਥੇਦਾਰ ਅਕਾਲ ਤਖਤ ਸਾਹਿਬ ਦੇ ਗਿਆਨੀ ਰਘਬੀਰ ਸਿੰਘ ਹੋਣਾ ਨੇ ਜਿਹੜਾ ਇਹਦੇ ਭਰਾ ਨੂੰ ਤਨਖਾਹੀਆ ਕੀਤਾ, ਉਹ ਸਾਰੀ ਦੁਨੀਆ ਨੂੰ ਪਤਾ ਕਿ ਇਹਨਾਂ ਦੀਆਂ ਹਰਕਤਾਂ, ਇਹ ਜਥੇਦਾਰਾਂ ਨੂੰ ਗਲਤ ਬੋਲਣਾ, ਇਹਨਾਂ ਦੀ ਬਦਜ਼ਬਾਨੀ ਕਰਕੇ ਅੱਜ ਇੱਥੇ ਤੱਕ ਪਹੁੰਚੇ ਨੇ ਔਰ ਇਸੇ ਕਰਕੇ ਅਕਾਲੀ ਦਲ ਦਾ ਬੇੜਾ ਗਰਕ ਹੋ ਰਿਹਾ। ਮੈਂ ਅੱਜ ਗਰੰਟੀ ਨਾਲ ਕਹਿ ਸਕਦਾ ਔਨ ਰਿਕਾਰਡ ਤੁਹਾਡੇ ਕੈਮਰੇ ਤੇ, ਤੁਸੀਂ ਇਸ ਗੱਲ ਨੂੰ ਐਨਾਲਾਈਜ਼ ਕਰਕੇ ਦੇਖੋ ਜਾ ਕੇ ਕਿ ਜਿਸ ਦਿਨ ਤੋਂ ਸਰਦਾਰ ਪਰਮਜੀਤ ਸਿੰਘ ਸਰਨਾ ਅਕਾਲੀ ਦਲ ਚ ਆਇਆ, ਅਕਾਲੀ ਦਲ ਦੇ ਵਿੱਚ ਇੱਕ ਵੀ ਬੰਦੇ ਦੀ ਭਰਤੀ ਹੋਈ ਹੈ, ਗਿਰਾਵਟ ਆਈ ਹੈ, ਲੋਕ ਭੱਜੇ ਨੇ, ਇਹਦੀ ਬੋਣੀ ਬੋਲਬਾਣੀ ਨੂੰ ਦੇਖ ਕੇ ਭੱਜੇ ਨੇ, ਇਹਨਾਂ ਦੀ ਹਰਕਤਾਂ ਨੂੰ ਦੇਖ ਕੇ ਭੱਜੇ ਨੇ ਔਰ ਜਦ ਤੱਕ ਅਕਾਲੀ ਦਲ ਚ ਰਹੇਗਾ, ਅਕਾਲੀ ਦਲ ਦਾ ਹੋਰ ਬੇੜਾ ਗਰਕ ਹੋਏਗਾ।
ਅੱਛਾ, ਆਖਰੀ ਸਵਾਲ, ਨੈਕਸਟ ਐਕਸ਼ਨ ਕੀ ਹੈ ਤੁਹਾਡਾ? ਹੁਣ ਅੱਜ ਧਰਨੇ ਤੱਕ ਨਹੀਂ ਸੀਮਿਤ ਹੈ?
ਦੇਖੋ, ਮੈਂ ਬੜਾ ਛੋਟਾ ਜਿਹਾ ਵਰਕਰ ਹਾਂ, ਛੋਟਾ ਜਿਹਾ ਅਸੀਂ ਸਿਪਾਹੀ ਹਾਂ। ਅਸੀਂ ਪੰਥ ਦੇ ਫੈਸਲੇ ਜਦ ਵੀ ਹੁੰਦੇ ਨੇ, ਜਦ ਸਾਰਿਆਂ ਨੂੰ ਬੋਲ ਕਾਲ ਕੀਤੀ ਜਾਂਦੀ ਹੈ, ਅਸੀਂ ਉੱਥੇ ਖੜੇ ਹੁੰਦੇ ਹਾਂ ਔਰ ਸਾਨੂੰ ਅੱਜ ਜਿਸ ਤਰੀਕੇ ਨਾਲ ਧੂਮਾ ਸਾਹਿਬ ਨੇ ਬੁਲਾਇਆ, ਜਿਸ ਵਕਤ ਵੀ ਇਹ ਸਾਂਝੀ ਮੀਟਿੰਗ ਕਰਨਗੇ, ਕੋਈ ਵੀ ਡਾਇਲਾਗਸ ਉੱਤੇ ਬੋਲਣਗੇ, ਅਸੀਂ ਉਹਦੇ ਵਿੱਚ ਜ਼ਰੂਰ ਸ਼ਮੂਲੀਅਤ ਪਾਵਾਂਗੇ। ਇਹਦੀ ਅਗਲੀ ਜਿਹੜੀ, ਕਿਉਂਕਿ ਅੱਜ ਦੀ ਕਾਲ ਉਹਨਾਂ ਦੀ ਹੈ, ਇਹਦੀ ਰੂਪਰੇਖਾ ਵੀ ਅੱਜ ਗਿਆਨੀ ਬਾਬਾ ਹਰਨਾਮ ਸਿੰਘ ਜੀ ਹੁਣ ਤੈਅ ਕਰਨਗੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਸਾਫ਼ ਤੌਰ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਵੀ ਅਗਲਾ ਹੋਏਗਾ, ਲੇਕਿਨ ਪਰਮਜੀਤ ਸਿੰਘ ਸਰਨਾ ਤੇ ਵੱਡੇ ਸਵਾਲ ਖੜੇ ਕੀਤੇ ਨੇ ਅਤੇ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਕਮਜ਼ੋਰ ਅੱਜ ਪਰਮਜੀਤ ਸਿੰਘ ਸਰਨੇ ਵੱਲੋਂ ਹੋ ਰਿਹਾ। ਔਰ ਦੂਸਰਾ ਜੋ ਮਰਿਆਦਾ ਸੀ ਪੰਥ ਦੇ ਵਿੱਚ, ਉਸ ਨੂੰ ਚਾਹੇ ਜਥੇਦਾਰ ਜਿਹੜੇ ਨਵੇਂ ਲਾਏ ਗਏ ਨੇ, ਲੇਕਿਨ ਪੁਰਾਣੇ ਜਥੇਦਾਰਾਂ ਦਾ ਜੋ ਕਸੂਰ ਸੀ ਉਹ ਜ਼ਰੂਰ ਦੱਸਣਾ ਚਾਹੀਦਾ ਸੀ। ਤੇ ਕੁੱਲ ਮਿਲਾ ਕੇ ਧਰਨੇ ਦੇ ਵਿੱਚ ਵੱਡੀ ਸ਼ਖਸੀਅਤਾਂ ਸ਼ਮੂਲੀਅਤ ਕਰ ਰਹੀਆਂ ਨੇ, ਤਾਂ ਦਿੱਲੀ ਕਮੇਟੀ ਦੇ ਪ੍ਰਧਾਨ ਵੀ ਮੌਜੂਦ ਸੀ ਤੇ ਉਹਨਾਂ ਨਾਲ ਬੇਬਾਕ ਅੱਜ ਗੱਲਬਾਤ ਕਰਦੇ ਹੋਏ ਨਜ਼ਰ ਆਏ ਨੇ। ਕੈਮਰਾਮੈਨ ਅਜੇ ਨਾਲ ਸੁਮਿਤ ਖੰਨਾ, Great Punjab TV, Amritsar.